ਤਾਂ ਸੰਗਰੂਰ ਦੇ ਵਿੱਚ ਨਹਿਰ ਦੇ ਵਿੱਚ ਡੁੱਬਣ ਦੇ ਨਾਲ ਇੱਕ ਸਤਾਰਾਂ ਸਾਲਾ ਨੌਜਵਾਨ ਦੀ ਮੌਤ ਹੋ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਮੋਟਰਸਾਈਕਲ ਦੇ ਸਣੇ ਨੌਜਵਾਨ ਅਚਾਨਕ ਨਹਿਰ ਦੇ ਵਿੱਚ ਡਿੱਗ ਜਾਂਦਾ ਹੈ, ਜਿਸ ਤੋਂ ਬਾਅਦ ਜਦੋਂ ਤੱਕ ਉਸ ਨੂੰ ਬਾਹਰ ਕੱਢਿਆ ਜਾਂਦਾ ਹੈ ਤਦ ਤੱਕ ਉਸ ਦੀ ਮੌਤ ਹੋ ਚੁੱਕੀ ਹੁੰਦੀ ਹੈ। ਤਾਂ ਪਿੰਡ ਨਦਾਮਪੁਰ ਦੇ ਨਜ਼ਦੀਕ ਇਹ ਪੂਰੀ ਘਟਨਾ ਵਾਪਰੀ ਹੈ। ਦੱਸਿਆ ਜਾ ਰਿਹਾ ਹੈ ਕਿ ਆਪਣੇ ਦੋਸਤਾਂ ਦੇ ਨਾਲ ਮ੍ਰਿਤਕ ਜਿਹੜਾ ਹੈ ਮੇਲੇ ਤੋਂ ਵਾਪਸ ਆ ਰਿਹਾ ਸੀ ਤੇ ਜਦੋਂ ਆਪਣੇ ਦੋਸਤਾਂ ਨੂੰ ਮੋਟਰਸਾਈਕਲ ਤੋਂ ਉਤਾਰਿਆ ਅਤੇ ਜਦੋਂ ਬੈਕ ਕਰ ਰਿਹਾ ਸੀਗਾ ਤਾਂ ਇਸ ਦੌਰਾਨ ਸੰਤੁਲਨ ਵਿਗੜ ਜਾਂਦਾ ਹੈ ਅਤੇ ਮੋਟਰਸਾਈਕਲ ਦੇ ਸਣੇ ਉਹ ਨਹਿਰ ਦੇ ਵਿੱਚ ਡਿੱਗ ਜਾਂਦਾ ਹੈ, ਜਿਸ ਤੋਂ ਬਾਅਦ ਡੁੱਬਣ ਦੇ ਨਾਲ ਉਸ ਦੀ ਮੌਤ ਹੋ ਜਾਂਦੀ ਹੈ। ਘਟਨਾ ਸੰਬੰਧੀ ਜਾਣਕਾਰੀ ਦਿੰਦੇ ਹੋਏ ਕਾਲਾਝਾੜ ਪੁਲਿਸ ਚੌਂਕੀ ਦੇ ਇੰਚਾਰਜ ਨੇ ਦੱਸਿਆ ਹੈ ਕਿ ਸਤਾਰਾਂ ਸਾਲਾ ਗੁਰਪਿੰਦਰ ਸਿੰਘ, ਜਿਹੜਾ ਕਿ ਪਿੰਡ ਅ, ਬੱਖੋ ਪੀਰ ਦਾ ਰਹਿਣ ਵਾਲਾ ਸੀਗਾ, ਅੱਜ ਆਪਣੇ ਦੋਸਤਾਂ ਦੇ ਨਾਲ ਪਿੰਡ ਨਮਾਦਾ ਤੋਂ ਮੇਲਾ ਦੇਖ ਕੇ ਵਾਪਸ ਪਰਤ ਰਿਹਾ ਸੀ। ਇਸ ਦੌਰਾਨ ਪਿੰਡ ਨਦਾਮਪੁਰ ਨੇੜੇ ਪੁਰਾਣੇ ਪੁਲ ਤੋਂ ਨਵੇਂ ਪੁਲ ਜਾਂਦੇ ਸਮੇਂ ਬਾਈਪਾਸ ਵਾਲੀ ਸਾਈਡ ਨਹਿਰ ਦੀ ਪਟੜੀ ਤੋਂ ਜਦੋਂ ਮੋਟਰਸਾਈਕਲ ਬੈਕ ਕਰਨ ਲੱਗਾ ਤਾਂ ਅਚਾਨਕ ਸੰਤੁਲਨ ਵਿਗੜਨ ਕਾਰਨ ਮੋਟਰਸਾਈਕਲ ਸਣੇ ਨਹਿਰ ਦੇ ਵਿੱਚ ਡਿੱਗ ਗਿਆ। ਘਟਨਾ ਬਾਰੇ ਪਤਾ ਲੱਗਣ ਤੇ ਲੋਕਾਂ ਨੇ ਬੜੀ ਮੁਸ਼ੱਕਤ ਦੇ ਨਾਲ ਉਸ ਨੂੰ ਪਾਣੀ ਚੋਂ ਬਾਹਰ ਕੱਢਿਆ, ਪਰ ਤਦ ਤੱਕ ਨੌਜਵਾਨ ਦੀ ਮੌਤ ਹੋ ਮੌਤ ਹੋ ਚੁੱਕੀ ਸੀ। ਉਧਰ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਤਾਂ ਕੀ ਕੁਝ ਕਹਿਣਾ ਪੁਲਿਸ ਮੁਲਾਜ਼ਮਾਂ ਦਾ, ਪਰਿਵਾਰਕ ਮੈਂਬਰਾਂ ਦਾ, ਤੁਹਾਨੂੰ ਸੁਣਾ ਦਿੰਦੇ ਹਾਂ।
ਹਾਂਜੀ ਸਰ, ਜਿਹੜਾ ਨਦਾਮਪੁਰ ਇੱਕ ਨਹਿਰ ਦੇ ਵਿੱਚ ਮੁੰਡਾ ਗਿਰ ਗਿਆ ਜੀ, ਮਾਮਲਾ ਕੀ ਹੈ?
ਪਿੰਡ ਨਦਾਮਪੁਰ ਗੁੱਗਾ ਮਾੜੀ ਦਾ ਮੇਲਾ ਲੱਗਦਾ ਗਾ, ਇੱਥੇ ਕਾਫੀ ਲੋਕਾਂ ਦਾ ਇਕੱਠ ਹੁੰਦਾ ਗਾ। ਮੈਂ ਵੀ ਅੱਜ ਆਪਣੀ ਫੋਰਸ ਦੇ ਸਮੇਤ ਇੱਥੇ ਆਰਪੀ ਟੀਮ ਦੇ ਇੱਥੇ ਡਿਊਟੀ ਪਰ ਸੀਗਾ। ਤਿੰਨ ਸਵਾ ਕੁ ਤਿੰਨ ਵਜੇ ਪੁਲ ਨਹਿਰ ਨਦਾਮਪੁਰ ਪੁਰਾਣਾ ਪੁਲ ਜਿਹੜਾ, ਉੱਥੇ ਰੌਲਾ ਜਿਹਾ ਪੈ ਰਿਹਾ ਸੀ। ਮੈਂ ਵੀ ਭੱਜ ਕੇ ਗਿਆ ਉੱਥੇ। ਸਤਾਰਾਂ ਅਠਾਰਾਂ ਸਾਲ ਦਾ ਮੁੰਡਾ ਮੋਟਰਸਾਈਕਲ ਬੈਕ ਕਰਦੇ ਸਮੇਂ ਕੋਈ ਉੱਥੇ ਅਚਾਨਕ ਵਿੱਚ ਡਿੱਗ ਪਿਆ। ਉਹਨੂੰ ਕਾਫੀ ਲੋਕਾਂ ਦੀ ਮਦਦ ਨਾਲ ਬਚਾਉਣ ਦੀ ਕੋਸ਼ਿਸ਼ ਕੀਤੀ, ਪਰੰਤੂ ਬਚ ਨਹੀਂ ਸਕਿਆ। ਕੁਦਰਤੀ ਤੇ ਅਚਾਨਕ ਹਾਦਸਾ ਹੋ ਗਿਆ। ਉਹਦੇ ਪਰਿਵਾਰ ਵਾਲੇ ਉਹਦੇ ਕਹਿੰਦੇ ਵੀ ਕੋਈ ਕਾਰਵਾਈ ਨਹੀਂ ਕਰਾਉਣੀ।
ਤਾਂ ਸਰ, ਕੀ ਨੌਜਵਾਨ ਦੀ ਡੈਥ?
ਡੈਥ ਹੋ ਗਈ, ਮੌਕੇ ਤੇ ਹੋ ਗਈ ਜੀ। ਹਾਂਜੀ।
ਹਾਂਜੀ ਸਰ, ਇੱਕ ਨਦਾਮਪੁਰ ਘਟਨਾ ਹੋਈ ਆ, ਕੀ ਘਟਨਾ ਹੋਈ ਆ, ਕੀ ਉਹਦੇ ਵਿੱਚ ਨੁਕਸਾਨ ਹੋਇਆ?
ਨਦਾਮਪੁਰ ਜੀ ਜਿਹੜਾ ਹੈਗਾ ਇੱਕ ਰੌਸ਼ਨ ਸਿੰਘ ਸਨ of Gurpinder Singh, ਉਹ ਮੁੰਡਾ ਬਖੋਪੀਰ ਤੋਂ ਸੀਗਾ, ਸੋਲਾਂ ਸਤਾਰਾਂ ਸਾਲ ਦੀ ਉਮਰ ਸੀਗੀ ਜਿਹੜੀ ਉਹਦੀ। ਉਹਦਾ ਅਚਾਨਕ ਜਿਹੜਾ ਮੋਟਰਸਾਈਕਲ ਸਲਿੱਪ ਹੋਣ ਕਰਕੇ ਨਹਿਰ ਦੇ ਵਿੱਚ ਡਿੱਗਿਆ ਸੀਗਾ, ਜਿਸ ਕਰਕੇ ਜਿਹੜੀ ਉਹਦੀ ਡੈਥ ਹੋ ਗਈ ਸੀਗੀ। ਡੈੱਡ ਬੋਡੀ ਜਿਹੜੀ ਹੈਗੀ ਆ ਉਹ ਮਿਲ ਗਈ ਹੈਗੀ ਅਤੇ ਪਰਿਵਾਰ ਨਾਲ ਜਿਹੜਾ ਤਾਲਮੇਲ ਕਰਕੇ ਜੋ ਬਣਦੀ ਕਾਰਵਾਈ ਹੋਊਗੀ ਉਹ ਅਮਲ ਵਿੱਚ ਲਿਆਂਦੀ ਜਾਵੇਗੀ।
ਇਹ ਸਰ ਕਿੰਨੇ ਜਾਣੇ ਸੀ, ਕੁਛ ਹੈ ਜਾਣਕਾਰੀ ਜਾਂ ਇਕੱਲਾ ਸੀ ਮੁੰਡਾ?
ਮੋਟਰਸਾਈਕਲ 'ਤੇ ਇਕੱਲਾ ਜਾਣਾ ਸੀਗਾ ਜਿਹੜਾ ਨਹਿਰ ਦੇ ਵਿੱਚ ਡਿੱਗਿਆ ਸੀਗਾ।
ਅੱਛਾ ਜੀ, ਅਤੇ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ ਪੁਲਿਸ ਦੇ ਵੱਲੋਂ ਜਾਂ ਕੀ ਕੁਛ ਜਾਣਕਾਰੀ ਹੈ, ਫੈਮਿਲੀ ਕੀ ਕਹਿ ਰਹੀ ਹੈ ਜੀ?
ਪਰਿਵਾਰ ਵੱਲੋਂ ਹਾਲੇ ਇਹੀ ਹੈਗਾ, ਹਾਲੇ ਉਹ ਕੋਈ ਕਾਰਵਾਈ ਕਰਾਉਣ ਦੇ ਵਿੱਚ ਲਈ ਤਿਆਰ ਨਹੀਂ ਹੈਗੇ, ਬਟ ਸਾਡਾ ਜਿਹੜਾ ਹੈਗਾ ਤਾਲਮੇਲ ਉਹਨਾਂ ਨਾਲ ਜਾਰੀ ਹੈਗਾ।
ਤੇ ਅਗਰ ਕੋਈ ਕੰਪਲੇਨ ਆਉਂਦੀ ਹੈ ਤਾਂ ਉਸ ਹਿਸਾਬ ਦੇ ਨਾਲ ਤੁਹਾਡੇ ਵੱਲੋਂ ਕਾਰਵਾਈ ਕੀਤੀ ਜਾਵੇਗੀ।
ਜੋ ਹੋਊਗਾ ਉਹਦੇ ਅਕੋਰਡਿੰਗਲੀ ਕਾਰਵਾਈ ਕਰਾਂਗੇ।
ਠੀਕ।